ਚਲੋ ਵੀਰੇ ਚਲੋ। ਖ਼ਸਖ਼ਸ ਖੇਤੀ ਲਾਗੂ ਕਰੋ, ਖ਼ਸਖ਼ਸ ਖੇਤੀ ਲਾਗੂ ਕਰੋ, ਖ਼ਸਖ਼ਸ ਖੇਤੀ ਸਮੇਂ ਦੀ ਮੰਗ, ਖ਼ਸਖ਼ਸ ਖੇਤੀ ਸਮੇਂ ਦੀ ਮੰਗ, ਖ਼ਸਖ਼ਸ ਖੇਤੀ ਲਾਗੂ ਕਰੋ, ਖ਼ਸਖ਼ਸ ਖੇਤੀ ਲਾਗੂ ਕਰੋ, ਖ਼ਸਖ਼ਸ ਲਿਆਓ ਚਿੱਟਾ ਭਜਾਓ, ਖ਼ਸਖ਼ਸ ਲਿਆਓ ਚਿੱਟਾ ਭਜਾਓ, ਖ਼ਸਖ਼ਸ ਖੇਤੀ ਲਾਗੂ ਕਰੋ, ਖ਼ਸਖ਼ਸ ਲਿਆਓ ਚਿੱਟਾ ਭਜਾਓ, ਖ਼ਸਖ਼ਸ ਖੇਤੀ ਸਮੇਂ ਦੀ ਮੰਗ, ਖ਼ਸਖ਼ਸ ਖੇਤੀ ਸਮੇਂ ਦੀ ਮੰਗ, ਖ਼ਸਖ਼ਸ ਲਿਆਓ ਚਿੱਟਾ ਭਜਾਓ, ਖ਼ਸਖ਼ਸ ਲਿਆਓ ਚਿੱਟਾ ਭਜਾਓ, ਖ਼ਸਖ਼ਸ ਖੇਤੀ ਸਮੇਂ ਦੀ ਮੰਗ, ਖ਼ਸਖ਼ਸ ਖੇਤੀ ਸਮੇਂ ਦੀ ਮੰਗ, ਖ਼ਸਖ਼ਸ ਲਿਆਓ ਚਿੱਟਾ ਭਜਾਓ, ਖ਼ਸਖ਼ਸ ਖੇਤੀ ਸਮੇਂ ਦੀ ਮੰਗ, ਖ਼ਸਖ਼ਸ ਖੇਤੀ ਲਾਗੂ ਕਰੋ। ਧੰਨਵਾਦ ਬਾਈ, ਧੰਨਵਾਦ। ਖ਼ਸਖ਼ਸ ਲਿਆਓ ਚਿੱਟਾ ਭਜਾਓ, ਖ਼ਸਖ਼ਸ ਖੇਤੀ ਸਮੇਂ ਦੀ ਮੰਗ। ਗਾਂਹ ਬੋਲਾਂ, ਖ਼ਸਖ਼ਸ ਖੇਤੀ ਲਾਗੂ ਕਰੋ। ਸਮੈਕ ਗੋਲੀਆਂ ਚਿੱਟਾ ਬੰਦ, ਸਮੈਕ ਗੋਲੀਆਂ ਚਿੱਟਾ ਬੰਦ, ਸਮੈਕ ਗੋਲੀਆਂ ਚਿੱਟਾ ਬੰਦ, ਸਮੈਕ ਗੋਲੀਆਂ ਚਿੱਟਾ ਬੰਦ।
ਖ਼ਸਖ਼ਸ ਖੇਤੀ ਸਮੇਂ ਦੀ ਮੰਗ,
ਸਮੈਕ ਗੋਲੀਆਂ ਚਿੱਟਾ ਬੰਦ।
ਸਮੇਂ ਦੀ ਮੰਗ।
ਲੈ ਬਈ, ਹੁਣ ਸਹੀ ਬਣਦਾ ਮਗਰ ਤੱਕ ਕਾਫਲਾ।
ਖ਼ਸਖ਼ਸ ਖੇਤੀ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ, ਇਨਸਾਫ ਪੰਜਾਬ
ਬਹੁਤ ਵੱਡਾ ਕਾਫਲਾ ਮਲੇਰਕੋਟਲੇ ਦੀ ਧਰਤੀ ਤੇ, ਜਿੱਥੋਂ ਹਾਅ ਦਾ ਨਾਰਾ ਵੱਜਿਆ ਸੀ ਬਈ ਓਏ, ਇੰਨਾ ਆਨੰਦ ਆਇਆ ਸੱਚੀ। ਅੱਜ ਹਾਅ ਦਾ ਨਾਰਾ ਲੋਕਾਂ ਨੇ ਮਾਰ ਕੇ ਵਿਖਾਤਾ ਵੀ ਸਰਕਾਰੋਂ ਬਹੁਤ ਪੁੱਤ ਮਾਰ ਲਏ ਸਾਡੇ ਚਿੱਟੇ ਨਾਲ। ਅੱਜ ਅਸੀਂ ਇੱਥੋਂ ਬਿਗਲ ਵਜਾਉਣੇ ਆ, ਜੇ ਹਜੇ ਵੀ ਤੁਸੀਂ ਪੁੱਤ ਮਰਨੋਂ ਬੰਦ ਨਾ ਕੀਤੇ, ਖੇਤੀ ਖ਼ਸਖ਼ਸ ਨਾ ਲਾਗੂ ਕੀਤੀ, ਤਾਂ ਤੁਹਾਡੀ ਧੌਣ ਤੇ ਗੋਡਾ ਰੱਖ ਕੇ ਇਹ ਫਸਲ ਸ਼ੁਰੂ ਕਰਾਵਾਂਗੇ। ਬਹੁਤ ਬਹੁਤ ਧੰਨਵਾਦ ਯੋਧਿਓ, ਬਹੁਤ ਲੰਮਾ ਕਾਫਲਾ ਹੈ। ਇਨਸਾਫ ਟੀਮ ਪੰਜਾਬ ਜਿੰਦਾਬਾਦ।
ਸਾਇੰਟਿਸਟ ਹੈ ਇੱਕ, ਉਹਨਾਂ ਨੇ ਕਲੀਅਰ ਕੀਤਾ। ਉਹ ਕਹਿੰਦਾ ਡਾਕਟਰੀ ਲਾਈਨ 'ਚ ਪ੍ਰਚਾਰਿਆ ਕਿਉਂ ਨਹੀਂ ਜਾ ਰਿਹਾ? ਕਹਿੰਦਾ ਜਦੋਂ ਅਸੀਂ ਅਹ, ਖੋਜ ਕਰਦੇ ਨਾ, ਅਲਕਲਾਈਡ ਤਿਆਰ ਕਰਦੇ ਹਾਂ, ਅਟੈਕ ਦਾ, ਅਧਰੰਗ ਦਾ ਰਾਮਬਾਣ ਸਭ ਤੋਂ ਵੱਡਾ ਫੀਮ ਹੈ ਕਹਿੰਦਾ, ਤੇ ਮੈਡੀਕਲ ਲਾਈਨ 'ਚ ਕਹਿੰਦਾ ਇਹ ਪ੍ਰਚਾਰਿਆ ਨਹੀਂ ਜਾ ਰਿਹਾ। ਫਿਰ ਉਹ ਸਮਝਦਾ ਹੈ ਵੀ ਇਹਨਾਂ ਨੂੰ W H O ਨੇ ਨੱਥ ਪਾਈ ਹੈ ਵੀ ਇਹ ਕੁਦਰਤੀ ਇਲਾਜ ਹੈ, ਲੋਕਾਂ ਨੂੰ ਨਾ ਦੱਸ ਬੈਠੋ, ਸਾਡਾ ਵਪਾਰ ਮਰਦਾ, ਜਿਹੜਾ ਮੈਡੀਕਲ ਦਾ ਧੰਦਾ ਖਰਬਾਂ ਰੁਪਏ ਦਾ ਲੁੱਟੀ ਜਾਂਦੇ ਲੋਕਾਂ ਨੂੰ। ਅੱਜ ਰਾਜਸਥਾਨ ਦੇ ਵਿੱਚ ਸ਼ੂਗਰ, ਬਲੱਡ ਪ੍ਰੈਸ਼ਰ ਦੇ ਨਾਂ ਦੀ ਹਜੇ ਵੀ ਬਿਮਾਰੀ ਨਹੀਂ ਆਈ, ਕਿਉਂਕਿ ਉੱਥੇ ਸ਼ਰੇਆਮ ਉਹ ਖੇਤੀ ਚੱਲਦੀ ਹੈ, ਉੱਥੇ ਠੇਕੇ ਚੱਲਦੇ ਹੈ। ਐਮਪੀ ਦੇ ਵਿੱਚ ਇਹ ਖੇਤੀ ਹੈ, ਉੱਥੇ ਠੇਕੇ ਹੈ। ਯੂਪੀ ਦੇ ਵਿੱਚ ਇਹ ਖੇਤੀ ਹੈ। ਤੇ ਸਾਡੇ ਪੰਜਾਬੀ ਕਿਤੇ ਇੱਕ ਬੂਟਾ ਵੀ ਲਾ ਦੇਣ ਨਾ, ਨਾਲ ਦੀ ਨਾਲ ਪਰਚਾ ਪਾ ਕੇ ਚੱਲੋ ਅੰਦਰ, ਇਹ ਨਸ਼ਾ ਕਰੀ ਜਾਂਦੇ ਤੁਸੀਂ ਤਾਂ। ਇੱਕੋ ਹੀ ਦੇਸ਼ ਹੈ, ਇੱਕੋ ਹੀ ਰਾਜਾ ਸਾਡਾ ਮੋਦੀ, ਸਾਡਾ ਵੀ ਪੀਐਮ, ਉਹਨਾਂ ਦਾ ਵੀ। ਉਹਨਾਂ ਨੂੰ ਤਾਂ ਕਹਿੰਦਾ ਖੇਤੀ ਹੈ ਬਾਈ, ਪੰਜ ਤੋਂ ਸੱਤ ਲੱਖ ਕਮਾ ਲਓ ਆਰਾਮ ਨਾਲ, ਕਿਉਂਕਿ ਦਵਾਈਆਂ ਬਣਾਉਣ ਵਾਸਤੇ ਫੀਮ ਚਾਹੀਦੀ, ਤੁਸੀਂ ਵੇਚੋ। ਤੇ ਸਾਨੂੰ ਕਹਿੰਦਾ ਇੱਕ ਡੱਕਾ ਵੀ ਲਾ ਲਿਆ ਤੇ ਅੰਦਰ ਕਰਾਂਗੇ। ਇਹ ਦੋਹਰਾ ਮਾਪਦੰਡ। ਇੱਕ ਤਾਂ ਸਾਨੂੰ ਅਸੀਂ ਮਾੜਾ ਹੋ ਗਏ ਨਾ, ਫੀਮ ਦੀ ਖੇਤੀ, ਖ਼ਸਖ਼ਸ ਦੀ ਖੇਤੀ ਅਸੀਂ ਨਾ ਲਾਈਏ, ਵੱਖਰੀ ਗੱਲ ਹੈ, ਪਰ ਛਿੱਤਰ ਨਾਲ ਰੋਕਣਾ ਤਾਂ ਗਲਤ ਹੈ ਨਾ ਜੀ। ਅਣਖਾਂ ਦਾ ਵੀ ਸੌਦਾ।
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਥਾਈਂ ਥਾਈਂ ਰੋਸ ਮਾਰਚ ਕੱਢੇ ਜਾ ਰਹੇ ਹਨ ਕਿ ਚਿੱਟਾ, ਗੋਲੀ, ਸਮੈਕ ਬੰਦ ਕਰੋ ਤੇ ਖ਼ਸਖ਼ਸ ਦੀ ਖੇਤੀ ਚਾਲੂ ਕਰੋ। ਸੋ ਇਹ ਥਾਂ ਥਾਂ ਤੇ ਪੰਜਾਬ ਦੇ ਵਿੱਚ, ਸ਼ਹਿਰਾਂ ਦੇ ਵਿੱਚ ਰੋਸ ਮਾਰਚ ਕੱਢੇ ਜਾ ਰਹੇ ਹਨ ਕਿ ਸਮੈਕ ਗੋਲੀਆਂ ਬੰਦ ਕਰੋ, ਸਮੈਕ ਚਿੱਟਾ ਗੋਲੀਆਂ ਬੰਦ ਕਰੋ ਤੇ ਪੋਸਤ ਖ਼ਸਖ਼ਸ ਦੀ ਖੇਤੀ ਚਾਲੂ ਕਰੋ। ਇਹ ਕਈ ਸ਼ਹਿਰਾਂ ਦੇ ਵਿੱਚ, ਜਿਵੇਂ ਮਲੇਰਕੋਟਲਾ, ਫਰੀਦਕੋਟ, ਤਲਵੰਡੀ ਸਾਬੋ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹਦੇ ਰੋਸ ਮਾਰਚ ਕੱਢੇ ਜਾ ਰਹੇ ਹੈ ਕਈ ਦਿਨਾਂ ਤੋਂ ਲਗਾਤਾਰ। ਸੋ ਇਹਨਾਂ ਦੀ ਮੰਗ ਇਹ ਹੈ ਵੀ ਸਾਡੇ ਨੌਜਵਾਨ ਚਿੱਟੇ ਨਾਲ ਮਰ ਰਹੇ ਹੈ, ਸਮੈਕ ਨਾਲ ਮਰ ਰਹੇ ਹੈ, ਸੋ ਸਮੈਕ ਗੋਲੀਆਂ ਬੰਦ ਕਰੋ, ਖ਼ਸਖ਼ਸ ਦੀ ਖੇਤੀ ਚਾਲੂ ਕਰੋ। ਉਹਨਾਂ ਦਾ ਕਹਿਣਾ ਇਹ ਹੈ, ਉਹ ਇਨਸਾਫ ਲੋਕ ਮੋਰਚਾ ਹੈ, ਉਹਨਾਂ ਨੇ ਬਣਾਇਆ ਹੈਗਾ ਇਨਸਾਫ ਮੋਰਚਾ ਪੰਜਾਬ। ਉਹਨਾਂ ਦਾ ਮਕਸਦ ਇਹ ਹੈ ਵੀ ਖ਼ਸਖ਼ਸ ਦੀ ਖੇਤੀ ਚਾਲੂ ਕੀਤੀ ਜਾਵੇ ਤਾਂ ਕਿ ਜੋ ਚਿੱਟੇ ਤੋਂ ਹਟ ਕੇ ਤੇ ਭੈੜੇ ਨਸ਼ਿਆਂ ਤੋਂ ਹਟ ਕੇ ਲੋਕ ਇਹਨਾਂ ਨਸ਼ਿਆਂ 'ਤੇ ਲੱਗ ਜਾਣ, ਜਿਹੜੇ ਲੋਕ ਜਿਹੜੇ ਨਸ਼ੇ ਬੰਦੇ ਨੂੰ ਮਾਰਦੇ ਨਹੀਂ, ਜਿਵੇਂ ਪੋਸਤ ਬੰਦੇ ਨੂੰ ਮਾਰਦਾ ਨਹੀਂ। ਸੋ ਉਹ ਇਹਨਾਂ ਦਾ ਕਹਿਣਾ ਹੈ, ਸੋ ਇਹੀ ਲਹਿਰ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਕਰਕੇ ਲੋਕਾਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕਦਾ ਹੈ।